ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਸਾਥੀ ਨੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ ਕਾਫੀ ਵਿਚਾਰਾਂ ਦੀ ਜਿਹੜੀ ਸਾਂਝ ਪਾਈ ਹੋਣੀ ਹੈ। ਅਸੀਂ ਪੰਜਾਬ ਪੰਜਾਬੀਅਤ ਬਚਾਓ ਯਾਤਰਾ, ਅੱਜ ਤੀਜਾ ਦਿਨ ਹੈ, ਗਿਆਰ੍ਹਵਾਂ ਪਿੰਡ ਆ ਤੁਹਾਡਾ, ਤੇ ਤੁਹਾਡੇ ਪਿੰਡ ਹੀ ਰੁਕਣਾ ਰਾਤ ਨੂੰ। ਜਿੱਥੇ ਰਾਤ ਪੈਂਦੀ ਉੱਥੇ ਰੁਕ ਜਾਂਦੇ ਆ, ਅਗਲੀ ਸਵੇਰ ਚੱਲਦੇ ਆ, ਜਿੱਥੇ ਰਾਤ ਪੈਂਦੀ ਉੱਥੇ ਰੁਕ ਜਾਂਦੇ ਆ। ਕਿਉਂ ਤੁਰਨਾ ਪਿਆ? ਸਵਾਲ ਹਰ ਜ਼ਿਹਨ 'ਚ ਹੋਣਾ ਕਿ ਹਰ ਇੱਕ ਹੀ ਕਹਿੰਦਾ ਪੰਜਾਬ ਬਚਾਵਾਂਗੇ, ਸਾਰੇ ਹੀ ਕਹਿੰਦੇ ਆ। ਤੇ ਇੱਕ ਇਹ ਵੀ ਸਵਾਲ ਉੱਠਦਾ ਵੀ ਯਾਰ ਕੀ ਵਾਕਈ ਅੱਜ ਪੰਜਾਬ ਨੂੰ ਕੁਛ ਹੋਇਆ ਬਚਾਉਣ ਦੀ ਲੋੜ ਹੈ? ਨਾ ਲਾਰੇ ਆ ਸਾਡੇ ਕੋਲੇ, ਨਾ ਵਾਅਦੇ, ਕੋਈ ਫੋਕਾ ਵਾਅਦਾ ਨਹੀਂ, ਕੋਈ ਫੋਕਾ ਲਾਰਾ ਨਹੀਂ, ਨਾ ਸਾਡੇ ਕੋਲ ਸਿਆਸੀ ਗੱਲਾਂ। ਅਸੀਂ ਗੱਲ ਕਰਦੇ ਹਾਂ ਤੁਹਾਡੇ ਆਉਣ ਵਾਲੇ ਭਵਿੱਖ ਦੀ, ਆਉਣ ਵਾਲੇ ਖਤਰਿਆਂ ਦੀ। ਅਸੀਂ ਗੱਲ ਕਰਦੇ ਹਾਂ ਪਾਣੀਆਂ ਦੀ, ਬੋਲੀ ਦੀ, ਇਤਿਹਾਸ ਦੀ, ਵਿਰਸੇ ਦੀ, ਹੋ ਰਹੇ ਪ੍ਰਵਾਸ ਦੀ, ਮਰ ਰਹੀ ਜਵਾਨੀ ਦੀ ਚਿੱਟੇ ਦੇ ਨਾਲ, ਜੋ ਸ਼ਾਇਦ ਮੈਨੂੰ ਲੱਗਦਾ ਕਿ ਸਾਡੇ ਮੁੱਦੇ ਨਹੀਂ ਰਹੇ, ਜਾਂ ਅਸੀਂ ਇਹਨਾਂ ਮੁੱਦਿਆਂ ਨੂੰ ਛੱਡ ਦਿੰਦੇ ਹਾਂ ਵੀ ਆਪਾਂ ਕੀ ਲੈਣਾ। ਮੈਂ ਪਿਛਲੇ ਪਿੰਡਾਂ ਤੋਂ ਆਇਆ, ਨਗਲਾ, ਲਹਿਰੀ, ਨਥੇਹਾ, ਪਾਣੀ ਦੇ ਹਾਲਾਤ ਬਹੁਤ ਮਾੜੇ ਆ। ਮੈਂ ਹੈਰਾਨ ਰਹਿ ਗਿਆ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਘਰੇ ਟੈਂਕੀਆਂ ਜਿਹੀਆਂ ਬਣਾਈਆਂ ਹੋਈਆਂ, ਨਹਿਰ ਤੋਂ ਪਾਣੀ ਲਿਜਾ ਕੇ ਪਾਉਂਦੇ ਆ। ਉਹ ਕਹਿੰਦੇ ਬਾਈ ਜਦੋਂ ਬੰਦੀ ਆ ਜਾਂਦੀ ਆ ਨਹਿਰ ਦੀ ਤੇ ਸੱਤ ਸੌ ਰੁਪਏ ਦੀ ਟੈਂਕੀ ਭਰਦੇ ਆ, ਦਸ ਰੁਪਈਆਂ ਦਾ ਤੌੜਾ ਮੁੱਲ ਪਾਣੀ ਮਿਲਦਾ। ਪਾਣੀਆਂ ਦੀ ਗੱਲ ਮੈਂ ਅੱਜ ਤੋਂ ਬਾਰਾਂ ਸਾਲ ਪਹਿਲਾਂ ਕਹੀ ਸੀ, ਵੀਹ ਸੌ ਬਾਰਾਂ ਚ। ਉਦੋਂ ਮੈਂ ਜੇਲ੍ਹ 'ਚ ਬੰਦ ਸੀ, ਮੈਂ ਅੰਦਰੋਂ ਇੱਕ ਵੀਡੀਓ ਪਾਈ ਸੀ, ਹਲੇ ਉਹ YouTube ਤੇ ਪਈ ਹੋਣੀ ਹੈ, ਕਿ ਪੰਜਾਬ ਦੇ ਲੋਕੋ ਸੰਭਲ ਜੋ, ਆਪਣਾ ਪਾਣੀ ਬਚਾ ਲਓ, ਸਾਡਾ ਪਾਣੀ ਮੁੱਕ ਚੱਲਿਆ। ਸਾਡੇ ਲੋਕਾਂ ਨੇ ਮਖੌਲ ਕੀਤਾ ਵੀ ਪਾਣੀ ਕਿਵੇਂ ਮੁੱਕ ਜੂ, ਇਹਦਾ ਪੰਜ ਪਾਣੀਆਂ ਦੀ ਧਰਤੀ ਹੈ, ਪਾਣੀ ਮੁੱਕ ਹੀ ਨਹੀਂ ਸਕਦਾ। ਰੋਪੜ ਜ਼ਿਲ੍ਹਾ ਪੰਜਾਬ ਦਾ, ਉਹਦਾ ਇੱਕ ਪਿੰਡ ਜਿਹੜਾ ਸਾਰੇ ਪਿੰਡ ਚੋਂ ਪਾਣੀ ਮੁੱਕ ਚੁੱਕਿਆ, ਉਹ ਪੰਜਾਬ ਦਾ ਪਹਿਲਾ ਪਿੰਡ ਬਣ ਗਿਆ। ਤੇ ਤੁਹਾਡੇ ਪਿੰਡਾਂ ਦੇ ਹਾਲਾਤ ਪਾਣੀ ਦੇ ਆਪਾਂ ਦੇਖ ਰਹੇ ਹਾਂ। ਜਿਹੜੀ ਗੱਲ ਮੈਂ ਬਾਰਾਂ ਚ ਕਹੀ ਸੀ, ਉਹ ਗੱਲ ਪਿਛਲੇ ਸਾਲ ਜੋ ਖੋਜਾਂ ਹੋਈਆਂ ਨੇ, ਜੋ ਵਰਲਡ ਬੈਂਕ ਨੇ ਆਪਣੀਆਂ ਟੀਮਾਂ ਭੇਜੀਆਂ, ਜੋ ਯੂਐਨਓ ਨੇ ਆਪਣੀਆਂ ਟੀਮਾਂ ਭੇਜੀਆਂ,
ਉਹਨਾਂ ਨੇ ਰਿਸਰਚ ਕੀਤੀ ਪੰਜਾਬ ਦੀ ਪਾਣੀ ਦੀ, ਉਹਨਾਂ ਨੇ ਸਿੱਧ ਕਰਤਾ ਕਿ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ।
ਅਸੀਂ ਦੱਖਣੀ ਸੂਬਿਆਂ 'ਚ ਜਾ ਕੇ ਆਏ ਹਾਂ, ਕੇਰਲਾ, ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ।
ਅਸੀਂ ਗਏ ਸੀ ਪੰਜਾਬੀ ਲੋਕਾਂ ਨੂੰ ਸ਼ੀਸ਼ਾ ਦਿਖਾਉਣ ਕਿ ਦੇਖੋ ਇਹ ਲੋਕ, ਮਲਿਆਲਮ ਲੋਕ, ਕੰਨੜ, ਤਾਮਿਲ, ਤੇਲਗੂ ਲੋਕ ਆਪਣੀ ਬੋਲੀ, ਆਪਣੇ ਵਿਰਸੇ ਨੂੰ ਕਿੰਨਾ ਪਿਆਰ ਕਰਦੇ। ਉਹ ਤੁਸੀਂ ਵੀਡੀਓ ਵੀ ਸਾਡੀਆਂ ਉਹਨਾਂ ਸੂਬਿਆਂ ਦੀਆਂ ਦੇਖੀਆਂ ਹੋਣਗੀਆਂ। ਉੱਥੇ ਇੱਕ ਹੋਰ ਗੱਲ ਦੇਖੀ ਅਸੀਂ, ਕਈ ਸੈਂਕੜੇ ਹਜ਼ਾਰਾਂ ਏਕੜ ਜ਼ਮੀਨ ਖਾਲੀ ਪਈ ਹੈ। ਉੱਥੇ ਆਪਣੇ ਪੰਜਾਬੀ ਭਰਾ ਜਿਹਨਾਂ ਕੋਲ ਰਹੇ ਅਸੀਂ ਜਾ ਕੇ, ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਜ਼ਮੀਨ ਕਿਉਂ ਵਿਹਲੀ ਹੈ? ਉਹ ਕਹਿੰਦੇ ਬਾਈ ਇਹ ਪਾਣੀ ਮੁੱਕ ਗਿਆ ਧਰਤੀ ਹੇਠ। ਕਹਿੰਦੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਵਾ ਸੌ ਡੇਢ ਸੌ ਫੁੱਟ ਤੇ ਪਾਣੀ ਸੀ, ਹੁਣ ਪੰਦਰਾਂ ਸੌ ਫੁੱਟ ਤੇ ਵਗ ਗਿਆ ਤੇ ਬੋਰ ਮੋਟਰਾਂ ਖੜ ਗਈਆਂ, ਪਾਣੀ ਛੱਡ ਗਿਆ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ 'ਚ ਜਾ ਚੁੱਕੇ ਆ, ਹਰ ਸਾਲ ਆਪਾਂ ਟੋਟਾ ਪਾ ਦਿੰਦੇ ਹਾਂ। ਪਰ ਇਹ ਸਾਡਾ ਮੁੱਦਾ ਨਹੀਂ ਆ। ਸਾਡਾ ਮੁੱਦਾ ਸਰਪੰਚੀ ਦੀਆਂ ਚੋਣਾਂ ਆ ਗਈਆਂ, ਕਿਹਦੇ ਕੋਲ ਵਧੀਆ ਲਾਉਣਾ, ਕਿਹਦੇ ਕੋਲ ਪਊਗਾ, ਕਿਹਨੂੰ ਹਰਾਉਣਾ, ਕਿਹਦੀ ਦੋ ਕਿੱਲੇ ਬਕਾਉਣੀ ਹੈ, ਸਾਡਾ ਮੁੱਦਾ ਹੈ। ਪਾਣੀ ਗੁਰਬਾਣੀ ਸਾਡੇ ਗੁਰੂਆਂ ਨੇ ਪਾਣੀ ਬਾਰੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਓ ਕਿਹਾ, ਪਰ ਅਸੀਂ ਪਿਓ ਸਾਂਭਿਆ ਨਹੀਂ। ਤੇ ਸਾਡੀ ਵੀ ਕਹਾਣੀ ਪੰਦਰਾਂ ਵੀਹ ਸਾਲ ਦੀ ਖੜੀ ਹੈ।
ਰਹਿੰਦਾ ਖੁੰਦਾ ਸਾਡਾ ਦਰਿਆਵਾਂ ਦਾ ਪਾਣੀ
ਸੀ, ਇਹਨਾਂ ਨੇ ਜ਼ਹਿਰੀਲਾ ਕਰਤਾ।
ਅਸੀਂ ਲੁਧਿਆਣੇ
ਗਏ, ਬੁੱਢਾ ਅੱਜ ਕੱਲ੍ਹ ਦਾ ਨਾਲਾ ਬਣ ਗਿਆ, ਵੈਸੇ ਦਰਿਆ ਹੁੰਦਾ ਸੀ ਉਹ, ਉਹਦਾ ਪਾਣੀ ਸਤਲੁਜ ਚ ਪੈਂਦਾ। ਉੱਥੋਂ ਦੇ ਜਾ ਕੇ ਲੋਕਾਂ ਨੂੰ ਉਠਾਇਆ, ਕੋਸ਼ਿਸ਼ ਕੀਤੀ ਕਿ ਯਾਰ ਉੱਠੋ। ਉਹਦੇ ਸ਼ੇਖੂਪੁਰਾ ਪਿੰਡ ਹੈ ਬੁੱਢੇ ਦਰਿਆ ਦੇ ਉੱਤੇ ਬਿਲਕੁਲ, ਸਾਰੇ ਪਿੰਡ ਨੂੰ
ਕਾਲਾ ਪੀਲੀਆ ਹੈ। ਲੋਕ ਉੱਠ ਕੇ ਫਿਰ ਵੀ ਲੜਨ ਨੂੰ ਤਿਆਰ ਨੇ। ਹਜ਼ਾਰਾਂ ਜਿਹੜੀ ਡਾਈਂਗ ਫੈਕਟਰੀ ਹੈ, ਜਿਹੜੀ ਰੰਗਾਈ ਵਾਲੀਆਂ ਫੈਕਟਰੀਆਂ ਨੇ, ਉਹ ਹਜ਼ਾਰਾਂ ਫੈਕਟਰੀ ਲੁਧਿਆਣੇ ਲੱਗੀ ਹੋਈ ਹੈ, ਜਿਹੜੀਆਂ ਪੂਰੇ ਦੱਖਣ 'ਚ ਉੱਥੋਂ ਦੀਆਂ ਤਾਮਿਲਨਾਡੂ, ਕਰਨਾਟਕਾ ਦੀਆਂ ਹਾਈ
ਕੋਰਟਾਂ ਨੇ ਬੈਨ ਕੀਤੀਆਂ ਫੈਕਟਰੀਆਂ, ਉਹ ਲੁਧਿਆਣੇ ਲਿਆ ਕੇ ਲਾਤੀਆਂ ਤੇ ਸਾਰਾ ਜ਼ਹਿਰ ਸਾਡਾ ਸਤਲੁਜ ਸਿੱਟਤਾ। ਸਤਲੁਜ ਤੋਂ ਅੱਗੇ ਹਰੀਕੇ ਪੱਤਣ, ਹਰੀਕੇ ਪੱਤਣ ਤੋਂ ਅੱਗੇ ਮੋਗਾ, ਫਰੀਦਕੋਟ, ਫਾਜ਼ਿਲਕਾ, ਅਬੋਹਰ, ਮੁਕਤਸਰ ਦੇ ਲੋਕ ਉਹ ਪਾਣੀ ਪੀਂਦੇ ਆ। ਹਰੀਕੇ ਪੱਤਣ ਮੱਛੀਆਂ ਦੇ ਉੱਤੇ ਰਿਸਰਚ ਹੋਈ, ਮੱਛੀਆਂ ਦੇ ਵਿੱਚ ਬੜਾ ਖਤਰਨਾਕ ਕੈਮੀਕਲ ਪਾਇਆ ਗਿਆ। ਅਸੀਂ ਕਹਿੰਦੇ ਹਾਂ ਹਰੀਕੇ ਪੱਤਣ ਤੋਂ ਤਾਜ਼ੀ ਮੱਛੀ ਲੈ ਖਾਓ।
ਛੋਟੇ ਜਿਹੜੇ ਫੈਕਟਰੀ ਲੱਗੀ ਹੈ ਲਗਣੇ,
ਮੈਂ ਲੈ ਕੇ ਆਇਆ, ਪਤਾ ਵੀ ਫੈਕਟਰੀ ਰੋਕੀ ਕਿਉਂ ਨਹੀਂ, ਇਹ ਤੁਹਾਡੇ ਪਿੰਡਾਂ 'ਚ ਲੱਗੀ ਹੈ।
ਕਹਿੰਦੇ ਸਾਨੂੰ ਤਾਂ ਕਹਿੰਦੇ ਸ਼ਰਾਬ ਦੀ ਫੈਕਟਰੀ ਨਹੀਂ ਹੈਗੀ। ਮੈਂ ਕਿਹਾ ਫੈਕਟਰੀ ਜੀਰੇ ਵੀ ਕਿਤੇ ਸ਼ਰਾਬ ਦੀ ਹੈ ਨਹੀਂ, ਹੈ ਫੈਕਟਰੀ ਨਹੀਂ ਹੈਗੀ, ਪਰ ਤੁਹਾਨੂੰ ਕਿਹੜਾ ਕਿਸੇ ਗੱਲ ਦੱਸਣਾ ਵੀ ਇੱਥੇ ਕੀ ਬਣਾਉਣਗੇ। ਮੈਂ ਕਿਹਾ ਆਬਾਦੀ ਕਿੰਨੀ ਹੈ ਪਿੰਡ ਦੀ? ਕਹਿੰਦੇ ਤਿੰਨ ਹਜ਼ਾਰ। ਮੈਂ ਕਿਹਾ ਮੋਰਚੇ 'ਚ ਫੈਕਟਰੀ ਰੋਕਣ ਕਿੰਨੇ ਬੰਦੇ ਗਏ? ਕਹਿੰਦੇ ਪੱਚੀ। ਮੈਂ ਕਿਹਾ ਇਕੱਤੀ ਸੌ ਜਿਹੜੇ ਪਝੱਤਰ ਆ, ਬਾਕੀਆਂ ਨੂੰ ਪਾਣੀ ਦੀ ਲੋੜ ਨਹੀਂ। ਜੀਰੇ ਵਾਲੀ ਫੈਕਟਰੀ ਡੇਢ ਦੋ ਡੇਢ ਸੌ ਕਿਲੋਮੀਟਰ ਆ ਮੇਰੇ ਪਿੰਡ ਤੋਂ ਉੱਥੋਂ ਜਿੱਥੇ ਰੌਲਾ ਸੀ ਉਹ। ਮੈਂ ਉੱਥੇ ਅਸੀਂ ਗਏ, ਰਾਤ ਨੂੰ ਮੀਂਹ ਪੈਣ ਲੱਗ ਗਿਆ, ਤੰਬੂ 'ਚ ਅਸੀਂ ਬੈਠੇ, ਪੁਲਿਸ ਨੇ ਤੰਬੂ ਘੇਰ ਲਿਆ ਸੀ। ਅਸੀਂ ਦਸ ਬਾਰਾਂ ਜਾਣੇ ਤੇ ਸਾਡੇ ਨਾਲ ਪੰਦਰਾਂ ਵੀਹ ਮਾਈਆਂ। ਉਹ ਪੁਲਿਸ ਵਾਲੇ ਕਹਿੰਦੇ ਲੱਖਾ ਫੜ ਕੇ ਲੈ ਜਾਣਾ। ਉਹ ਉੱਥੇ ਮੈਂ ਫੋਨ ਕੀਤਾ ਆਲੇ ਦੁਆਲੇ ਕੋਈ ਦੋ ਕਿਲੋਮੀਟਰ ਤੇ ਕੋਈ ਚਾਰ ਕਿਲੋਮੀਟਰ ਤੇ ਪਿੰਡ ਸੀ। ਮੈਂ ਭਾਈ ਆ ਜਾਓ ਯਾਰ, ਇੱਥੇ ਪੁਲਿਸ ਨੇ ਘੇਰਾ ਪਾ ਲਿਆ। ਕੋਈ ਉੱਠ ਕੇ ਨਹੀਂ ਆਇਆ। ਉਹਦਾ ਫਿਰ ਜਿਉਂਦੀਆਂ ਰਹਿਣ ਮਾਈਆਂ ਕਹਿੰਦੀਆਂ ਫੇਰ ਲੱਖੇ ਨੂੰ ਫੜੋਗੇ। ਉਹਦੇ ਗ੍ਰੰਥ ਸਾਹਿਬ ਪ੍ਰਕਾਸ਼ ਸੀਗੇ, ਉਹਨਾਂ ਨੂੰ ਲੱਗਿਆ ਵੀ ਕੋਈ ਬੇਅਦਬੀ ਵਰਗੀ ਘਟਨਾ ਨਾ ਵਾਪਰ ਜੇ, ਕੋਈ ਹੋਰ ਨਾ ਮਸਲਾ ਬਣ ਜੇ। ਉੱਥੋਂ ਪੁਲਿਸ ਵਾਲੇ ਮੁੜ ਗਏ। ਅਸੀਂ ਦੋ ਮਹੀਨੇ ਡੇਢ ਮਹੀਨਾ ਉਹ ਬੈਠੇ ਨੇ ਫਿਰੋਜ਼ਪੁਰ ਝੱਲ ਖੁਰਦ ਪਿੰਡ ਹੈ, ਜਿਉਂਦੀਆਂ ਨਹਿਰਾਂ ਦੇ ਉੱਤੇ ਜਾ ਕੇ ਮੋਰਚਾ ਲਾਇਆ। ਉਹ ਪਾਣੀਆਂ ਦਾ ਮੋਰਚਾ ਸੀ। ਕੱਲੇ ਕੱਲੇ ਪਿੰਡ ਜਾ ਕੇ ਸੌ ਸਵਾ ਸੌ ਪਿੰਡ 'ਚ ਮੈਂ ਗਿਆ ਉਹ ਗੁਰਦੁਆਰੇ ਹੋਕਾ ਦੇਣਾ, ਫਿਰ ਲੋਕਾਂ ਨੂੰ ਇਕੱਠੇ ਕਰਨਾ ਕਿ ਆ ਜਾਓ, ਲਿਫਾਫਾ ਨਾ ਪੈਣ ਦਿਓ ਨਹਿਰ 'ਚ, ਤੁਹਾਡਾ ਪਾਣੀ ਬਰਬਾਦ ਹੋ ਜਾਊਗਾ। ਉਹ ਬਚਾਕੀ ਮਲ ਸਿੰਘ ਵਾਲਾ ਪਿੰਡ ਹੈ ਫਰੀਦਕੋਟ ਦਾ, ਉੱਥੋਂ ਲੈ ਕੇ ਹਰੀਕੇ ਪੱਤਣ ਤੱਕ ਉਹ ਲਿਫਾਫਾ ਪੈਣ ਤੋਂ ਰੋਕਿਆ। ਹੌਲੀ ਹੌਲੀ ਲੋਕਾਂ ਨੂੰ ਇਕੱਠੇ ਕੀਤਾ। ਬਾਹਲੇ ਨਹੀਂ ਉੱਥੇ ਵੀ ਆਏ, ਜਿਵੇਂ ਪਾਣੀ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ। ਆ ਮੁਕਤਸਰ ਵਾਲੇ, ਖਾਂਦੇ ਵਾਲਾ, ਬਰੀ ਵਾਲਾ, ਇਹ ਕਹਿੰਦੇ ਸਾਡੇ ਸੇਮ ਹੀ ਬਹੁਤ ਹੈ, ਸਾਨੂੰ ਤਾਂ ਨਹਿਰਾਂ ਨੇ ਮਾਰਤਾ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ, ਸੇਮ ਤੁਹਾਡੇ ਵੀ ਨਹੀਂ ਹੋਣੀ ਹੈਗੀ ਸੀ ਸੇਮ ਆ? ਪਿਛਲਾ ਪਿੰਡ ਮੈਂ ਜਿੱਥੇ ਕਿਹੜਾ ਪਿੰਡ ਹੈ ਗੋਲੇ ਵਾਲਾ, ਇੱਥੋਂ ਆਇਆ, ਇੱਥੇ ਵੀ ਸੇਮ ਹੈ। ਇਹ ਨਹਿਰ ਦੇ ਉੱਤੇ ਹੈ ਪਿੰਡ ਜਮਾ। ਹੁਣ ਸੇਮ ਕਿੱਥੇ ਚਲੀ ਗਈ? ਉਹ ਹੈ ਨਹੀਂ, ਨਹਿਰ ਅੱਜ ਵੀ ਹੈਗੀ ਹੈ। ਮੈਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਸੇਮ ਨਹਿਰਾਂ ਕਰਕੇ ਨਹੀਂ ਆ, ਨਹਿਰਾਂ ਰਾਹੀਂ ਪਾਣੀ ਚੀਰ ਕੇ ਥੱਲੇ ਜਾਂਦਾ, ਸਿੱਟ ਕੇ ਜਾਂਦਾ, ਮਿੱਠੇ ਪਾਣੀ ਦੀ ਪਰਤ ਬਣਦੀ ਹੈ ਪਾਣੀ ਦੀ, ਉਹ ਆਪਾਂ ਪੀਂਦੇ ਹਾਂ। ਨਹਿਰ ਦੇ ਨੇੜੇ ਪਾਣੀ ਮਿੱਠਾ ਵੀ ਹੋਊ, ਠੰਡਾ ਵੀ, ਪਾਣੀ ਥੱਲੇ ਜੀਰਦਾ। ਜੇ ਲਿਫਾਫਾ ਪੈ ਗਿਆ, ਮੈਂ ਕਿਹਾ ਇਹ ਪਾਣੀ ਥੱਲੇ ਨਹੀਂ ਆਉਣਾ। ਨਹੀਂ ਸੁਣੀ ਕਿਸੇ ਨੇ। ਸੋ ਸਾਡੇ ਮੁੱਦੇ ਨਹੀਂ ਆ, ਨਸ਼ਾ ਸਾਡਾ ਮੁੱਦਾ ਨਹੀਂ ਆ। ਰੌਲਾ ਜ਼ਰੂਰ ਪਾਉਂਦੇ ਆ ਵੀ ਚਿੱਟੇ ਨਾਲ ਮਰ ਗਏ। ਮੈਂ ਜਿਹੜੇ ਪਿੰਡ ਗਿਆ, ਕੋਈ ਕਹਿੰਦਾ ਪੰਜ ਮਰ ਗਏ, ਕੋਈ ਕਹਿੰਦਾ ਸੱਤ ਮਰ ਗਏ, ਹਰ ਪਿੰਡ 'ਚ ਮਰ ਰਹੇ ਆ। ਜੋ ਕੋਈ ਉੱਠਦਾ, ਕੋਈ ਬੋਲਦਾ ਆ ਝੋਟੇ ਵਰਗਾ, ਉਹ ਚੱਕ ਕੇ ਅੰਦਰ
ਉਹਦੇ ਪਰਚੇ,
ਉਹ ਝੋਟਾ ਜਿਹੜਾ ਛੱਡ ਦਿੱਤਾ, ਪਰਚੇ ਹਲੇ ਵੀ ਰੱਦ ਨਹੀਂ ਕੀਤੇ। ਇਹ ਕਹਿੰਦੇ ਚਿੱਟਾ ਰੁਕਦਾ ਨਹੀਂ।
ਆਮ ਤੌਰ ਤੇ ਇਹਨਾਂ ਦੀ ਗੱਲ ਸੁਣ ਲਿਆ ਕਰੋ ਵੀ ਜਿਹੜੇ ਬਾਹਰੇ ਪੈਰ ਸਾਰ ਦੇ ਚਿੱਟਾ ਰੁਕਦਾ ਨਹੀਂ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਰੋਨਾ ਆਇਆ, ਕਰੋਨੇ ਦੇ ਵਿੱਚ ਤਿੰਨ ਕਰੋੜ ਬੰਦਾ
ਜੇਲ੍ਹਾਂ 'ਚ ਰੱਖਤਾ, ਆਪਣਾ ਘਰਾਂ 'ਚ ਰੱਖਤਾ। ਕੋਈ ਚਿੜੀ, ਕੋਈ ਜੀਵ ਪਰਾਂਦਾ ਕਦੇ ਪਰ ਮਾਰਦਾ ਸੀ? ਹੂਟਰ ਪਿੰਡ ਦੀ ਮਿਰਚ ਤੇ ਵੱਜਦਾ ਸੀ, ਸੱਥ 'ਚ ਬੈਠੇ ਬਾਪੂ ਅੱਸੀ ਅੱਸੀ ਸਾਲ ਦੇ ਜਿਹਨਾਂ ਦੇ ਗੋਡੇ ਦੁਖਦੇ ਸੀ, ਸੌ ਤੇ ਹੋ ਜਾਂਦੇ ਸੀ ਵੀ ਪੁਲਿਸ ਆ ਗਈ।
ਜੇ ਤਿੰਨ ਕਰੋੜ ਬੰਦੇ ਨੂੰ ਘਰਾਂ 'ਚ ਮਾਰ ਸਕਦੇ ਆ, ਇੱਕ ਵੀ ਸਾਧਨ ਇਹ ਨਿਕਲ ਨਹੀਂ ਦੇ ਸਕਦੇ ਬਾਹਰ, ਤੇ ਫਿਰ ਜਗ੍ਹਾ ਪਿੰਡ ਨੂੰ ਦੱਸਿਆ, ਜਗ੍ਹਾ ਪਿੰਡ ਬੀਬੀ ਗੁਰਵਿੰਦਰ ਬਲਜਿੰਦਰ ਕੌਰ ਦਾ, ਕਹਿੰਦੇ ਵੀ ਸਾਡੇ ਪਿੰਡ ਸ਼ਰੇਆਮ ਇੱਕ ਬੁੜੀ ਇੱਕ ਬੰਦਾ ਮੰਡੀ 'ਚ ਬਹਿ ਕੇ ਵੇਚ, ਕੀ ਉਹ ਰੋਕ ਨਹੀਂ ਸਕਦਾ? ਜੇ ਇੱਥੇ ਕਿਤੇ ਅੰਮ੍ਰਿਤਪਾਲ ਫੜਿਆ, ਕਰਫੂ ਲਾਤਾ, ਆਪਣਾ ਨੈਟ ਬੰਦ ਕਰਤਾ, ਲੋਕਾਂ ਨੂੰ ਡਰਾਤਾ, ਕੰਪਨੀਆਂ ਬਣਾ ਲਈਆਂ, ਜਿਹੜੇ ਕੋਈ ਨੌਜਵਾਨ ਨੇ ਕੋਈ ਟਿੱਪਣੀ ਕਰਤੀ, ਕੋਈ ਵੀਡੀਓ ਸਾਂਝੀ ਕਰਤੀ ਉਹਦੀ, ਉਹ ਵੀ ਫੜ ਕੇ ਅੰਦਰ ਦੇ ਦੇ। ਇਹਨਾਂ ਨੂੰ ਉਹਦਾ ਪਤਾ ਲੱਗ ਜਾਂਦਾ ਵੀ ਫਲਾਣੇ ਬੰਦੇ ਨੇ ਮੋਗੇ ਫੜ ਲਿਆ ਮੁੰਡਾ ਇੱਕ। ਉਹ ਪਿੰਡ ਦੀ ਪੰਚਾਇਤ ਆਈ ਮੇਰੇ ਕੋਲੇ, ਕਹਿੰਦਾ ਸਾਡਾ ਮੁੰਡਾ ਫੜ ਲਿਆ, ਮਿਸਤਰੀ ਦਾ ਸੀ ਵਿਚਾਰਾ, ਕੰਮ ਕਰਤਾ, ਉਹ ਆਹ ਘਰ ਪਾਉਣ ਦਾ ਕਰਦਾ ਸੀ। ਇਹ ਨਾ ਸਾਡਾ ਮੁੰਡਾ ਅੰਮ੍ਰਿਤਪਾਲ ਦੇ ਨਾਲ ਗਿਆ, ਨਾ ਕਿਤੇ ਇਕੱਠ 'ਚ ਗਿਆ, ਫੜ ਪਤਾ ਨਹੀਂ ਕਿਉਂ ਲਿਆ। ਕਹਿੰਦੇ ਬਾਈ ਪਤਾ ਕਰਕੇ ਦੇ। ਜਦੋਂ ਮੈਂ ਪੜਤਾਲ ਕਰਾਈ, ਉਹ ਸੀ ਮੋਗੇ ਲੈ ਗਏ। ਮੈਂ ਕਿਹਾ ਵੀ ਕਿਉਂ ਫੜਿਆ? ਉਹ ਕਹਿੰਦੇ ਇਹ ਅੰਮ੍ਰਿਤਪਾਲ ਦੀ ਵੀਡੀਓ ਦੇ ਉੱਤੇ ਕਮੈਂਟ ਕਰਦਾ ਹੁੰਦਾ ਸੀ। ਇਹਨਾਂ ਨੂੰ ਉਹ ਵੀ ਪਤਾ ਵੀ ਫਲਾਨਾ ਬੰਦਾ ਕਮੈਂਟ ਕਰਦਾ, ਉਹ ਵੀ ਫੜ ਜਾਂਦੇ ਆ। ਆ ਹੁਣ ਫੜੀ ਜਾਂਦੇ ਆ, ਜਿੰਨੇ ਮੁੰਡੇ ਅੰਮ੍ਰਿਤਪਾਲ ਨਾਲ ਜੁੜੇ ਸੀ ਵਾਰਸ ਪੰਜਾਬ ਜਥੇਬੰਦੀ ਨਾਲ, ਫੜ ਫੜ ਅੰਦਰ ਦੇਈ ਜਾਂਦੇ, ਚਿੱਟੇ ਵਾਲੇ ਨਹੀਂ ਫੜਦੇ। ਕਿਉਂ? ਉਦੋਂ ਦਾ ਅਗਲਾ ਕੰਮ ਚਿੱਟੇ ਤੋਂ ਕਹਿੰਦੇ ਚਿੱਟਾ ਛਡਾਉਂਦੇ ਆ, ਉਹ ਰਹਿੰਦੀ ਖੁੰਦੀ ਗੋਲੀ ਤੁਹਾਨੂੰ ਦੇਤੀ
ਜੀਭ ਤੇ ਰੱਖਣ ਵਾਲੀ,
ਉਹ ਜਿਹੜੀ ਛੇ ਮਹੀਨੇ ਸਾਲ ਜਿਹੜਾ ਬੰਦਾ ਖਾ ਗਿਆ, ਉਹ ਵੈਸੇ ਬੱਚਾ ਜੰਮਣ ਦੇ ਕਾਬਲ ਨਹੀਂ ਰਹਿੰਦਾ। ਉਦੋਂ ਗਾਹਾਂ ਅੱਗੇ ਚੱਲੋ, ਜਦੋਂ ਆਪਾਂ ਬੱਚਾ ਜੰਮਣ ਦੇ ਕਾਬਲ ਨਹੀਂ ਰਹੇ, ਤਾਂ ਸੈਂਟਰ ਖੋਲ੍ਹਤੇ, ਟੈਪ ਟੂ ਬੇਬੀ ਸੈਂਟਰ, ਮੱਝ ਦੇ ਵੀ ਟੀਕਾ, ਗਾਂ ਦੇ ਵੀ ਟੀਕਾ, ਅਸੀਂ ਬੁੱਢੀਆਂ ਦੇ ਵੀ ਟੀਕਾ ਭਰਾਉਣ ਲੱਗ ਗਏ। ਉੱਥੇ ਸਪਰਮ ਕਿਹਦਾ ਆ ਰਿਹਾ? ਯੂਪੀ ਦਾ, ਬੰਗਾਲ ਦਾ। ਮਾਰਨਾ ਉਹ ਤੁਹਾਡੇ ਖੂਨ ਨੂੰ ਹੈ, ਜੋ ਰੰਗ ਅਰਕ ਮੱਕ ਗੈਰਤ ਤੁਹਾਡੇ ਖੂਨ ਜਾਂ ਡੀਐਨਏ ਚ, ਉਹ ਖਤਮ ਕਰ ਲਓ। ਇਸ ਲਈ ਇਹ ਆਮ ਵਰਤਾਰੇ ਨਹੀਂ ਹੁੰਦੇ। ਪਾਣੀਆਂ ਦਾ ਜ਼ਹਿਰੀਲਾ ਕਰਨਾ, ਜਵਾਨੀ ਨੂੰ ਨਸ਼ਿਆਂ ਨਾਲ ਮਾਰਨਾ, ਪ੍ਰਵਾਸ ਦਾ ਹੋਣਾ, ਇੱਥੋਂ ਬਾਹਰਲੇ ਮੁਲਕਾਂ ਨੂੰ ਭੱਜਣਾ ਸਾਡੀ ਜਵਾਨੀ ਦਾ, ਇਹ ਆਮ ਵਰਤਾਰੇ ਨਹੀਂ ਆ। ਇਹ ਸੋਚੀ ਸਮਝੀ ਬਹੁਤ ਗਹਿਰੀ ਤੇ ਡੂੰਘੀ ਸਾਜ਼ਿਸ਼ ਹੈ। ਜਦੋਂ ਕਿਸੇ ਕੌਮ ਦੀ ਨਸਲਕੁਸ਼ੀ ਕਰਨੀ ਹੁੰਦੀ ਹੈ, ਇਹ ਵਰਤਾਰੇ ਉਦੋਂ ਵਾਪਰਦੇ ਆ। ਇੱਕ ਵਰਤਾਰਾ ਹੁੰਦਾ ਸਿੱਧੇ ਮੱਥੇ ਕਿਸੇ ਨੂੰ ਮਾਰਨਾ, ਉਹ ਇਹਨਾਂ ਨੇ ਘੱਲੂਘਾਰੇ ਕਰਕੇ ਦੇਖ ਲਏ, ਆਪਾਂ ਖਤਮ ਨਹੀਂ ਹੋਏ, ਮਰੇ ਨਹੀਂ। ਵੱਡਾ ਘੱਲੂਘਾਰਾ ਵਾ, ਛੋਟਾ ਘੱਲੂਘਾਰਾ ਵਾ, ਦਸ ਦਾ ਘੱਲੂਘਾਰਾ, ਸਾਡੀ ਹਜ਼ਾਰਾਂ ਜਵਾਨੀ ਮਾਰਤੀ।
ਤੇ ਇਹਨਾਂ ਨੇ ਦੇਖਿਆ ਵੀ ਇਸ ਤਰ੍ਹਾਂ ਖਤਮ ਨਹੀਂ ਹੋਣੇ, ਇਹਨਾਂ ਨੂੰ ਗੁੱਝੇ ਤਰੀਕੇ ਨਾਲ ਐਸੀ ਮਾਰ ਮਾਰੋ ਪਤਾ ਨਾ ਲੱਗੇ। ਲੱਗੇ ਹੋਏ ਆਪਾਂ ਖਤਮ ਹੋ ਰਹੇ,
ਪ੍ਰਵਾਸ ਹੋ ਰਿਹਾ, ਜਵਾਨੀ ਬਾਹਰ ਭੱਜ ਰਹੀ ਹੈ।
ਤੁਹਾਡੇ ਕੋਲ ਨਸ਼ਾ ਹੈਗਾ ਕਿ ਨਹੀਂ ਹੈਗਾ?
ਚਿੱਟਾ, ਗੋਲੀਆਂ, ਸਿਗਨੇਚਰ, ਕੈਪਸੂਲ ਹੈ ਕਿ ਨਹੀਂ ਹੈ?
ਹੈਗਾ ਜੀ, ਹੈਗਾ। ਪਹਿਲਾਂ ਵਿਕਦਾ ਵਾਧੂ, ਸ਼ਰੇਆਮ ਹੀ ਸੀਗਾ ਜੀ।
ਅੱਛਾ।
ਖੁੱਲ ਕੇ ਬੋਲੋ ਯਾਰ। ਸਰਪੰਚ ਸਾਹਿਬ ਨੇ ਜਦੋਂ ਲਾਈਵ ਹੋ ਗਏ ਥੋੜਾ ਜਿਹਾ, ਉਦੋਂ ਮਾੜਾ ਮੋਟਾ ਜਿਹਾ ਕੰਟਰੋਲ ਹੋ ਗਿਆ ਜੀ, ਪਹਿਲਾਂ ਵਾਧੂ ਹੀ ਸੀਗਾ। ਹਰਿਆਣੇ ਦੀ ਦੇਣ ਹੈਗੀ ਸਾਨੂੰ ਨਾਲ ਪੱਕਾ ਦਾਦੂ।
ਚਲੋ ਤਾਂ ਹਰਿਆਣੇ ਦਾ ਮਿਲੂਗਾ, ਕਿਤੇ ਹੋਰ ਪਿੰਡੋਂ ਮਿਲੂਗਾ।
ਥਾਂ ਥਾਂ ਹੀ ਮਿਲਦਾ।
ਇਸ ਤੋਂ ਸੌਖਾ ਹੈ ਨਾ ਜੀ ਫਿਰ।
ਸਬਜ਼ੀ ਵਾਂਗੂ ਮਿਲਦਾ ਰੇਹੜੀ ਤੋਂ, ਜਿੱਥੇ ਮਰਜ਼ੀ ਸਬਜ਼ੀ ਮਿਲਦਾ।
ਵਾਧੂ ਜੀ।
ਉਹ ਤਾਂ ਕੋਈ ਬੜਾ ਵੱਡਾ ਮਸਲਾ
ਹੈਗਾ ਜੀ। ਇੱਕ ਦੋ
ਉਹਦਾ ਘਰੋਂ ਘਰੀ ਤੁਹਾਡੇ ਪਹੁੰਚਾ ਦੇਣ, ਘਰੋਂ ਘਰੀ ਪਹੁੰਚਾਉਣਾ।
ਮੌਤਾਂ ਵੀ ਹੋਈਆਂ ਜੀ।
ਪ੍ਰਵਾਸ ਇੱਕ ਮਸਲਾ ਹੈ,
ਜਵਾਨੀ ਬਾਹਰ ਨੂੰ ਭੱਜ ਰਹੀ। ਨੌਜਵਾਨ ਮੁੰਡੇ ਕੁੜੀਆਂ,
ਜਿਹਦੀ ਮਰਜ਼ੀ ਸੋਚ ਦੇਖ ਲਓ, ਪੁੱਛ ਲਓ, ਬਈ ਕੈਨੇਡਾ ਜਾਣਾ ਹੈ, ਫਾਈਲ ਲੱਗੀ ਹੋਈ ਹੈ, ਇੰਟਰਵਿਊ ਆਈ ਹੋਈ ਹੈ, ਬਾਹਰ ਦੀ ਕੁੜੀ ਭਾਲੀ ਬੈਠੇ ਹੈ।
ਫਿਰ ਕੁੜੀ ਦੀ ਸੋਚ ਵੀ ਇਹੀ ਹੈ,
ਉਹਦੇ ਮਾਪਿਆਂ ਦੀ ਸੋਚ ਵੀ ਇਹੀ ਹੈ ਵੀ ਇੱਥੇ ਰਹਿਣਾ ਨਹੀਂ, ਇੱਥੇ ਰਹਿਣਾ।
ਪੰਜ ਛੇ ਦਿਨ ਹੋ ਗਏ, ਤੁਹਾਡੇ ਇਸੇ ਏਰੀਏ
ਦਾ ਬੰਦਾ ਮੈਨੂੰ ਪਿੰਡ ਨਾਲ ਚਲਿਆ ਗਿਆ,
ਕਹਿੰਦਾ ਭਾਈ ਮੇਰੀ ਕੁੜੀ ਕੈਨੇਡਾ ਗਈ ਹੈ, ਕੰਮ ਹੀ ਦਵਾ ਦੇ ਕੋਈ। ਮੈਂ ਕਿਹਾ ਮੇਰਾ ਕਿਹੜਾ ਉੱਥੇ
ਕਾਰੋਬਾਰ ਹੈ?
ਮੈਂ ਤੋਰੀ ਕਿਉਂ ਸੀ? ਅਸੀਂ ਇਕੱਲੀ ਕੁੜੀ ਨੂੰ ਗਵਾਂਢੀਆਂ ਨਹੀਂ
ਜਾਣ ਦਿੰਦੇ।
ਤੇ ਉਹ ਸੱਤ ਸਮੁੰਦਰੋਂ ਪਾਰ ਤੋੜਦੇ ਨੇ, ਕੋਈ ਹੈ ਹੀ ਨਹੀਂ ਸਾਡਾ ਕੋਈ ਵਾਲੀ ਵਾਰਸ। ਸਾਡੀਆਂ ਕੁੜੀਆਂ ਜੋ ਮਰਜ਼ੀ ਕਰੀ ਜਾਣ, ਮੁੰਡੇ ਜੋ ਮਰਜ਼ੀ ਕਰੀ ਜਾਣ, ਜੋ ਰੁਲਦੇ ਖੁਰਦੇ ਆਪਾਂ ਦੇਖਦੇ ਹਾਂ ਰੋਜ਼। ਚਿੱਟਾ ਤਾਂ
ਵਾਧੂ ਆਉਂਦੇ। ਨਵੇਂ ਸਾਲ ਦੇ ਦਿਨ ਫੋਟੋ ਲੱਗੀ ਤਿੰਨ ਮੁੰਡਿਆਂ ਦੀ ਅਖਬਾਰ, ਸੋਹਣੇ ਸੁਨੱਖੇ ਮੁੰਡੇ ਤੇ ਕੈਨੇਡਾ ਦੀ ਮੌਤ ਹੋਈ, ਕਹਿੰਦੇ ਅਟੈਕ ਨਾ ਹੋ ਗਈ। ਵੀਹ ਸਾਲ ਦੇ ਅਟੈਕ ਹੁੰਦਾ, ਨਸ਼ੇ ਨਾਲ ਮਰਦੇ ਆ। ਰੋਜ਼ ਖਬਰ ਆਉਂਦੀ ਹੈ ਕਦੇ ਵੀ ਫਲਾਣਾ ਮੁੰਡਾ ਵੀਹ ਸਾਲ ਦਾ, ਫਲਾਣਾ ਪੱਚੀ ਸਾਲ ਦਾ, ਅਠਾਰਾਂ ਸਾਲ ਦਾ ਅਟੈਕ ਨਾਲ ਮਰ ਗਿਆ ਕੈਨੇਡਾ 'ਚ। ਅਟੈਕ ਨਾਲ ਨਹੀਂ ਮਰਦਾ, ਨਸ਼ੇ ਨਾਲ ਮਰਦਾ।
ਤੁਸੀਂ ਜਾਨ ਛੁਡਾ ਕੇ
ਭੱਜੇ ਉੱਤੇ ਅੱਗੇ ਮੌਤ ਦੇ ਫਿਰ ਖੜੀ ਹੈ, ਮੂਸਾ ਭੱਜਿਆ ਮੌਤ।
ਸੋ ਇਹ ਵਰਤਾਰੇ ਨੂੰ
ਸਮਝਣ ਦੀ ਕੋਸ਼ਿਸ਼ ਕਰੋ ਕਿ ਵਾਪਰ ਕੀ ਰਿਹਾ। ਜਦੋਂ ਕਦੇ ਮੁਸ਼ਕਲਾਂ ਤੋਂ ਅਸੀਂ ਭੱਜਦੇ ਹਾਂ, ਸਾਨੂੰ ਲੱਗਦਾ ਵੀ ਯਾਰ ਅਸੀਂ ਕੈਨੇਡਾ ਜਾ ਕੇ, ਅਮਰੀਕਾ ਜਾ ਕੇ ਬਚ ਜਾਂਗੇ, ਸਾਡਾ ਭਵਿੱਖ ਸੁਰੱਖਿਅਤ ਰਹਿ ਜਾਊਗਾ।
ਹੁਣ ਉੱਥੇ ਇੱਕ ਮੇਰੇ ਗੁਆਂਢੀ ਪਿੰਡ ਦਾ,
ਸਿੱਧਾ ਪਿੰਡ, ਉੱਥੋਂ ਦਾ ਇੱਕ ਬੰਦਾ ਬਾਈ ਬਾਹਰੋਂ ਆਇਆ।
ਮੈਂ ਕਿਹਾ ਭਾਈ
ਆ ਕਿਉਂ ਗਿਆ? ਉਹਦੇ ਕੋਲ ਟਰੱਕ ਟਰੁੱਕ ਸੀ, ਦੇ ਬਾਅਦ ਘਰ ਵੀ ਆਪਦਾ ਗਿਆ।
ਵੇਚ ਕੇ ਆ
ਮੈਂ ਕਿਹਾ ਆ ਕਿਉਂ ਗਿਆ?
ਕਹਿੰਦਾ ਭਾਈ ਆ ਇਸ ਕਰਕੇ ਗਿਆ ਕਿ ਮੇਰਾ ਮੇਰੇ ਜਵਾਕ
ਮੇਰੇ ਯੋਗ ਨਹੀਂ ਰਹਿਣੇ।
ਉਹ
ਤੁਹਾਡੇ ਜਵਾਕਾਂ ਨੂੰ ਜਿਹੜੇ ਉੱਥੇ ਸਕੂਲਾਂ 'ਚ ਪੜ੍ਹਾਉਂਦੇ ਆ, ਉਹਨਾਂ ਦਾ ਕੀ ਕਹਾ ਕੀ ਬਣਾ ਰਹੇ,
ਇਸ ਤਰ੍ਹਾਂ ਦੀ ਸਿੱਖਿਆ ਦੇ ਰਹੇ ਆ,
ਤੁਹਾਡੇ ਜਵਾਕ ਇਹ ਬਣਾ ਰਹੇ ਆ।
ਕੁੜੀ ਨੂੰ ਕਹਿੰਦੇ ਆ ਤੂੰ ਮੁੰਡਾ
ਬਣ ਜਾ, ਮੁੰਡੇ ਨੂੰ ਕਹਿੰਦਾ ਤੂੰ ਕੁੜੀ ਬਣ ਜਾ, ਜੈਂਡਰ ਚੇਂਜ ਕਰ ਦਿੰਦੇ।
ਕੋਈ ਇਹ ਸਿੱਖਿਆ ਦੇ ਰਹੇ ਆ।
ਬੰਦਾ ਦੁੱਖ ਤਕਲੀਫ ਝੱਲ ਕੇ ਵੀ, ਤੰਗੀ ਝੱਲ ਕੇ, ਗਰੀਬੀ ਝੱਲ ਕੇ ਚਾਹੁੰਦਾ ਕਿ ਮੇਰੇ ਜਵਾਕ ਦਾ ਭਵਿੱਖ ਬਣੇ, ਇਹ ਚੰਗਾ ਪੜ੍ਹ ਲਿਖ ਜਾਵੇ,
ਕਾਮਯਾਬ ਹੋ ਜਾਵੇ। ਤਾਂ ਤੁਸੀਂ ਉਹਨਾਂ ਬੱਚਿਆਂ ਨੂੰ ਕੀ ਦੇ ਰਹੇ ਹੋ? ਕਿੰਨੇ ਸਾਲ ਦਾ ਪਾਣੀ ਛੱਡ ਰਹੇ ਹੋ? ਸੋਚਿਆ ਕਦੇ? ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਪਾਣੀ ਕਿੰਨੇ ਚਿਰ ਦਾ ਛੱਡ ਕੇ ਜਾਓਗੇ? ਬੋਲੀ ਕਿਹੋ ਜਿਹੀ ਛੱਡ ਕੇ ਜਾਓਗੇ? ਇਤਿਹਾਸ ਕਿਹੋ ਜਿਹਾ ਛੱਡ ਕੇ ਜਾਓਗੇ?
ਧਰਤੀ ਕਿਹੋ ਜਿਹੀ ਛੱਡ ਕੇ ਜਾਓਗੇ? ਜੇ ਅੱਜ ਆਪਾਂ ਇਸ ਮੁਕਾਮ ਤੇ ਆ, ਸਾਡੀ ਕੋਈ ਪਛਾਣ ਹੈ, ਤਾਂ ਸਾਡੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਦੀ ਬਦੌਲਤ ਆ, ਉਹਨਾਂ ਦੀ ਘਾਲਣਾ ਦੀ ਬਦੌਲਤ ਹੈ, ਉਹਨਾਂ ਦੀ ਜੱਦੋ-ਜਹਿਦ ਕੀਤੀ ਜਿਹੜੀ ਹਜ਼ਾਰਾਂ ਸਾਲ, ਫਿਰ ਆਪਾਂ ਇਸ ਮੁਕਾਮ ਤੇ ਆਏ ਹਾਂ। ਅੱਜ ਹਰ ਬੰਦੇ ਨੂੰ ਸੋਚਾ ਮੈਂ ਕੀ ਲੈਣਾ, ਆਪਾਂ ਨੂੰ ਕੀ ਹੈ, ਐਵੇਂ ਪੰਗੇ 'ਚ ਪਵਾਂਗੇ, ਪੁਲਿਸ ਨਾ ਫੜ ਕੇ ਲੈ ਜਾਵੇ, ਪਰਚਾ ਨਾ ਹੋ ਜਾਵੇ। ਮੈਂ ਨੇੜੇ ਪਿੰਡ ਗਿਆ ਤੇ ਰਾਤ ਪਹਿਲੀ ਉੱਥੇ ਕੱਟੀ।
ਅਸੀਂ ਰਾਤ ਨੂੰ ਗੁਰਦੁਆਰੇ ਧੂਈ ਪਾਲੀ, ਮੁੰਡੇ ਆ ਕੇ ਬੈਠ ਕੇ ਨੌਜਵਾਨ ਗੱਲਾਂ ਚੱਲ ਪਈਆਂ। ਉਹ ਕਹਿੰਦੇ ਬਾਈ ਸਾਡੇ ਪਿੰਡ ਚ ਵਾ ਚੱਲੀ ਚੱਲ ਪਈ। ਮੈਂ ਕੀ ਕਹਿੰਦੇ ਆ? ਉਹ ਕਹਿੰਦਾ ਬਈ ਕੁਛ ਤਾਂ ਕਹਿੰਦਾ ਵੋਟਾਂ ਤੇ ਖੜਾ ਹੋਊ। ਕਹਿੰਦਾ ਮੈਂ ਵੀ ਪਹਿਲੇ ਤੇ ਹੋ ਰਿਹਾ, ਬਾਰਾਂ ਚ ਵੀ ਲੜਿਆ, ਬਾਈ ਚ ਵੀ ਲੜਿਆ, ਚੌਵੀ ਚ ਵੀ ਲੜੂੰਗਾ। ਤਾਂ ਮੈਂ ਬਹੁਤ ਚੰਗਾ ਐਲਾਨ ਕੀਤਾ ਹੋਇਆ। ਕਹਿੰਦਾ ਕੁਛ ਕਹਿੰਦੇ ਏਜੰਸੀਆਂ ਦਾ ਬੰਦਾ। ਮੈਂ ਕਿਹਾ ਦੀਪ ਸਿੱਧੂ ਏਜੰਸੀਆਂ ਦਾ ਕਹੀ ਗਏ, ਫਿਰ ਅੰਮ੍ਰਿਤਪਾਲ ਏਜੰਸੀਆਂ ਦਾ ਕਹੀ ਗਏ। ਇਹ ਜਦੋਂ ਬੰਦਾ ਮਰ ਜਾਂਦਾ ਉਦੋਂ ਬਾਅਦ ਕਹਿੰਦੇ ਇਹ ਸਾਡਾ ਸੀ, ਫਿਰ ਮੇਲੇ ਲਾਈ ਜਾਂਦੇ ਉਹਦੇ ਭੋਗਾਂ ਦੇ। ਤੋੜ ਦੇਣਾ ਬੰਦਾ ਏ ਕੇ ਸੰਤਾਲੀ ਵਾਲਾ ਉਨਾ ਖਤਰਨਾਕ ਨਹੀਂ ਹੁੰਦਾ ਕਿਸੇ ਹਕੂਮਤ ਲਈ ਜਿੰਨਾ ਬੰਦਾ ਪ੍ਰਚਾਰ ਕਰਨ ਵਾਲਾ ਖਤਰਨਾਕ। ਏ ਕੇ ਸੰਤਾਲੀ ਨੂੰ ਕਹਿਣਗੇ ਤਾਂ ਅੱਤਵਾਦੀ ਹੈ, ਵੱਖਵਾਦੀ ਹੈ, ਕਹਿ ਕੇ ਮਾਰ ਦੇਣਗੇ। ਜਿਹੜਾ ਬੰਦਾ ਆਪਣੇ ਲੋਕਾਂ ਨੂੰ ਜਗਾਉਂਦਾ ਹੈ, ਆਪਣੇ ਲੋਕਾਂ ਨੂੰ ਹੱਕਾਂ ਪ੍ਰਤੀ ਲੜਨਾ ਸਿਖਾਉਂਦਾ ਹੈ, ਸੰਘਰਸ਼ਾਂ ਦੇ ਰਾਹ ਪਾਉਂਦਾ ਹੈ, ਚੇਤਨਤਾ ਭਰਦਾ ਹੈ, ਆਉਣ ਵਾਲੇ ਭਵਿੱਖ ਬਾਰੇ ਸੁਚੇਤ ਕਰਦਾ, ਖਤਰੇ ਬਾਰੇ, ਉਹ ਬੰਦਾ ਖਤਰਨਾਕ ਹੁੰਦਾ ਸਰਕਾਰਾਂ ਲਈ। ਮੂਸੇ ਵਾਲਾ ਕਿਉਂ ਮਰਵਾਇਆ?
ਮੈਂ ਬੰਗਾਲ ਗਿਆ
ਇੱਕ ਸਕੂਲ ਕਲਕੱਤੇ ਦੇ, ਤੁਸੀਂ ਸ਼ਾਇਦ ਵੀਡੀਓ ਮੇਰੀ ਸੁਣੀ ਹੋਣੀ। ਸੱਤਵੀਂ ਅੱਠਵੀਂ ਚ ਪੜ੍ਹਦੇ ਜਵਾਕ ਕਹਿੰਦੇ ਮੂਸੇ ਵਾਲਾ ਸੁਣਦੇ। ਉਹ ਮੇਰੇ ਨਾਲ ਮੁੰਡਾ ਬੈਨੀਪਾਲ ਸੀ, ਕਲਕੱਤੇ ਰਹਿੰਦਾ, ਆਪਣਾ ਪੰਜਾਬੀ ਮੁੰਡਾ, ਉਹਨੂੰ ਬੰਗਾਲੀ ਆਉਂਦੀ ਸੀ। ਮੈਂ ਕਿਹਾ ਬੈਨੀਪਾਲ ਨੂੰ ਪੁੱਛੀ, ਜਵਾਕਾਂ ਨੂੰ ਪੁੱਛੀ ਕਿ ਪੰਜਾਬ ਬਾਰੇ ਜਾਣਦੇ ਆ,
ਪੰਜਾਬ ਦੇ ਇਤਿਹਾਸ
ਬਾਰੇ ਜਾਣਦੇ ਆ, ਪੰਜਾਬੀ ਲੋਕਾਂ ਬਾਰੇ, ਖਿੱਤੇ ਬਾਰੇ ਜਾਣਦੇ ਆ? ਉਹ ਪੁੱਛਿਆ ਕਹਿੰਦੇ ਨਹੀਂ, ਨਾ ਪੰਜਾਬ ਦਾ ਇਤਿਹਾਸ ਨਾ ਖਿੱਤਾ, ਅਸੀਂ ਕੁਝ ਨਹੀਂ ਜਾਣਦੇ, ਪਰ ਮੂਸੇ ਵਾਲੇ ਨੂੰ ਜਾਣਦੇ। ਇੰਗਲੈਂਡ ਦਾ ਜੰਮਪਲ ਪੰਜ ਸਾਲ ਦਾ ਬੱਚਾ, ਕੈਨੇਡਾ ਦਾ ਜੰਮਪਲ ਸੱਤ ਸਾਲ ਦਾ ਬੱਚਾ, ਕੋਈ ਅਮਰੀਕਾ 'ਚ ਜੰਮਿਆ ਹੋਇਆ ਬੱਚਾ ਮੂਸੇ ਪਿੰਡ ਆਉਂਦਾ ਮੂਸੇ ਦੀ ਸਮਾਧ ਤੇ। ਉਹ ਕਹਿੰਦਾ
ਜਾਂ ਉਹਦੇ
ਮਾਪੇ ਕਹਿੰਦੇ ਆ ਕਿ ਸਾਡੇ ਜਵਾਕ ਉਧਰਲੇ ਜੰਮਪਲ ਨੇ ਬਾਹਰਲੇ ਮੁਲਕਾਂ ਦੇ, ਪਰ ਮੂਸੇ ਨੂੰ ਦੇਖ ਕੇ ਪੰਜਾਬੀ ਬੋਲਣੀ ਸਿੱਖਿਆ, ਉਹਦੇ ਗੀਤਾਂ ਨੂੰ ਸੁਣ ਕੇ ਤੇ ਉਹਨੂੰ ਦੇਖ ਕੇ ਪੱਗ ਬੰਨ੍ਹਣੀ ਸਿੱਖੀ।
ਉਹ ਸਾਡੀ ਪਹਿਚਾਣ ਨੂੰ, ਸਾਡੀ ਬੋਲੀ ਨੂੰ ਦੁਨੀਆ 'ਚ ਲਿਜਾ ਰਿਹਾ ਸੀ।
ਇਹ ਗੱਲ ਕਿਸੇ ਵੀ ਸਟੇਟ ਨੂੰ, ਕਿਸੇ ਏਜੰਸੀ ਨੂੰ, ਕਿਸੇ ਹਕੂਮਤ ਨੂੰ ਪਹਿਲਾਂ ਪਤਾ ਹੁੰਦਾ ਹੈ ਕਿ ਇਹ ਬੰਦਾ ਆਪਣੇ ਲੋਕਾਂ ਨੂੰ ਜਗਾ ਰਿਹਾ, ਇਹ ਲਹਿਰ ਖੜੀ ਕਰ ਰਿਹਾ, ਜੋੜ ਰਿਹਾ ਆਪਣੇ ਇਤਿਹਾਸ, ਆਪਣੇ ਵਿਰਸੇ, ਆਪਣੀ ਬੋਲੀ ਨਾਲ। ਉਹ ਜ਼ਿਆਦਾ ਖਤਰਨਾਕ ਹੁੰਦਾ। ਇਸੇ ਲਈ ਮੈਂ ਜਿੱਦੇ ਮੂਸੇ ਦੀ ਲਾਸ਼ ਘਰੇ ਪਈ ਸੀ ਨਾ ਉਹਦੇ ਘਰੇ, ਉੱਥੇ ਹੀ ਮੈਂ ਗੱਲ ਕਹੀ ਸੀ ਇਹ, ਮੈਂ ਕਿਹਾ ਇਹ ਆਮ ਤਾਰਾ ਨਹੀਂ, ਇਹ ਗੈਂਗਵਾਰ ਚ ਹੋਇਆ ਕਤਲ ਨਹੀਂ, ਏਜੰਸੀਆਂ ਦਾ ਸਟੇਟ ਦਾ ਕਰਾਇਆ ਹੋਇਆ ਕਤਲ। ਪਰ ਅਸੀਂ ਬੰਦੇ ਜਿਉਂਦੇ ਨਹੀਂ, ਨਾ ਅਸੀਂ ਗੱਲ ਸੁਣਨੀ ਹੁੰਦੀ ਆ, ਨਾ ਸਾਨੂੰ ਅਸੀਂ ਮੰਨਣੀ ਹੁੰਦੀ ਆ। ਉਹਦੇ ਅਸੀਂ ਤਰ੍ਹਾਂ ਤਰ੍ਹਾਂ ਦੇ ਫਤਵੇ ਦੇ ਕੇ ਟੈਗ ਲਾ ਕੇ ਬੰਦੇ ਦੇ ਮੱਥੇ ਤੇ, ਉਹ ਤੋਂ ਬਾਅਦ ਅਸੀਂ ਸੋਚਦੇ ਹਾਂ ਕਿ ਬੰਦਾ ਜੱਟ ਚੰਗਾ ਸੀ। ਇਸ ਲਈ ਸਾਡੇ ਕੋਲੇ ਭਰਾਵੋ ਨਾ ਲਾਰੇ ਆ, ਨਾ ਵਾਅਦੇ ਆ, ਨਾ ਗਲੀਆਂ ਨਾਲੀਆਂ ਦੇ ਮਸਲੇ ਆ ਸਾਡੇ ਕੋਲੇ, ਨਾ ਇੱਥੇ ਪੈਨਸ਼ਨਾਂ ਦੇ ਮਸਲੇ ਆ, ਨਾ ਮੁਫਤ ਬਿਜਲੀਆਂ ਦੇ ਮਸਲੇ ਆ। ਅਸੀਂ ਤਾਂ ਕਿਹੜਾ ਨਸਲਾਂ ਬਚਾ ਲਓ, ਹੋਕਾ ਦੇਣ ਆਏ ਆ ਜਿਹੜਾ ਜ਼ਮੀਨ ਦਾ ਨਾ ਵੇਚੋ,
ਜ਼ਮੀਨ ਕਿਸੇ ਵੀ ਕੀਮਤ ਤੇ ਨਾ।
ਮੈਂ ਇੱਕ ਗੱਲ ਦਾ ਵਾਅਦਾ ਕਰਦਾ, ਜੇ ਤੁਸੀਂ ਪੰਜ ਤੋਂ ਸੱਤ ਸਾਲ ਆਪਣੀ ਜ਼ਮੀਨ ਬਚਾ ਗਏ ਨਾ, ਇਹ ਤੁਸੀਂ ਰਾਜ ਕਰੋਗੇ ਦੁਨੀਆ ਤੇ, ਪੰਜਾਬ ਰਾਜ ਕਰੂਗਾ।
ਕਿਉਂਕਿ ਜਿਹੜੇ ਵੱਡੇ ਵੱਡੇ ਹਾਈਵੇ ਲਾਂਘੇ, ਰਾਹ ਖੁੱਲ੍ਹ ਜਾਣਾ, ਲਾਂਘਾ ਖੁੱਲ੍ਹਣਾ ਹੀ ਖੁੱਲ੍ਹਣਾ, ਖੁੱਲ੍ਹਣਾ ਹੀ ਖੁੱਲ੍ਹਣਾ।
ਇਹ ਐਵੇਂ ਨਹੀਂ ਬਣੇ।
ਤੇ ਮੇਰੇ ਪਿੰਡ ਦੋ ਲੰਘੇ ਆ, ਚਾਲੀ ਕਰਮਾਂ ਚੌੜਾ, ਸੱਤਰ ਕਰਮਾਂ ਚੌੜਾ,
ਕੋਈ ਕੱਖ ਨਹੀਂ ਸੌ ਮੀਲ ਤੱਕ ਜੰਮੂ ਕਟੜੇ ਵਾਲੇ। ਇਹ ਆਪਣੀ ਖਾਤਰ ਥੋੜੀ ਹੈ, ਉਹ ਸਾਰੇ ਬੰਦਰਗਾਹਾਂ ਨਾਲ ਜੁੜੇ ਆ ਇਹ, ਕਾਂਡਲਾ, ਗੁਜਰਾਤ, ਬੰਗਾਲ।
ਤੁਸੀਂ ਇੱਕ ਹੋਰ ਗੱਲ ਨੋਟ
ਕਰਕੇ ਦੇਖਿਓ, ਇਹਨਾਂ ਹਾਈਵੇ ਦੇ ਕਿਨਾਰਿਆਂ ਦੇ ਉੱਤੇ ਕੰਡੇ ਲੱਗੇ ਹੋਏ ਆ ਭਾਰ ਚੁੱਕਣ ਵਾਲੇ। ਦੇਖੇ ਕਦੇ? ਧਿਆਨ ਮਾਰਿਓ।
ਉਹ ਕਾਹਦੀ ਖਾਤਰ ਹੈ? ਉਹ ਜਿਹੜੇ ਕੰਟੇਨਰ ਨਾਲ ਉਹ ਵਜਨ ਚੁੱਕਣ ਖਾਤਰ, ਆਪਣੀਆਂ
ਗੱਡੀਆਂ ਥੋੜੀ ਚੁੱਕਦੀਆਂ।
ਇਸੇ ਲਈ ਤੁਹਾਡੀ ਜ਼ਮੀਨ ਤੇ ਪੂਰੀ ਦੁਨੀਆ ਦੀ ਅੱਖ ਹੈ। ਸੌ ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਪ੍ਰਾਈਵੇਟ
ਨੇ ਪਚੋਤ ਹਸਪਤਾਲ ਦੇ ਸਾਹਮਣੇ ਖਰੀਦੀ ਹੈ, ਬਗਲ ਮਾਰਿਆ, ਤਾਰ ਮਾਰ ਕੇ ਛੱਡਤੀ, ਉਹਦੇ ਕੋਈ ਫਸਲ ਨਹੀਂ।
ਜੇ ਕੋਈ ਨਾਲ
ਨਾਲ ਦੀ ਜ਼ਮੀਨ ਦੇਣਾ ਚਾਹੁੰਦਾ ਦਸ ਕਿੱਲੇ,
ਕਿੱਲਾ, ਦੋ ਕਿੱਲੇ, ਕੋਈ ਪੰਜ ਕਿੱਲੇ, ਜੇ ਕੋਈ ਪੰਜ ਕਰੋੜ ਮੰਗਦਾ
ਕਿੱਲੇ ਦਾ ਉਹ ਸੱਤ ਦਿੰਦੇ ਆ, ਦਸ ਮੰਗਦਾ ਉਹ ਬਾਰਾਂ ਦਿੰਦੇ ਆ। ਕਮਲੇ ਆ।
ਦੁਨੀਆ ਦਾ ਪਹਿਲੇ ਨੰਬਰ ਤੇ ਦੂਜੇ
ਨੰਬਰ ਤੇ ਆਉਣ ਵਾਲਾ ਅਮੀਰ ਬੰਦਾ ਬਿਲ ਗੇਟਸ, ਪੱਚੀ ਲੱਖ ਏਕੜ ਪੈਲੀ ਉਹਨੇ ਦੁਨੀਆ 'ਚ ਖਰੀਦੀ।
ਆ ਜਿਹੜਾ ਟਵਿੱਟਰ ਵਾਲਾ, ਕੀ ਨਾਂ ਇਹਦਾ, ਸੋਸ਼ਲ ਮੀਡੀਆ ਵਾਲਾ ਐਲਨ ਮਸਕ,
ਲੱਖਾਂ ਏਕੜ ਇਹਨੇ ਖਰੀਦੀ।
ਤਿੰਨ ਸੌ ਕਿੱਲਾ ਬਈ ਇੱਥੇ ਰਿਲਾਇੰਸ ਨੇ ਬਹਿਣੀ ਵਾਲੇ ਕੋਲੇ ਖਰੀਦਿਆ।
ਹਾਂ, ਇੱਥੇ ਮੈਂ ਪਿੱਛੇ ਨਗਲੇ ਜਾਂਦੇ ਸੀ, ਕਹਿੰਦੇ ਬਾਈ ਸਾਡੇ ਕਿਸੇ ਕੰਪਨੀ।